ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਦਾਤ ਦੇ ਦਿੱਤੀ ਜਿਹੜਾ ਕੋਈ ਪੈਗੰਬਰ ਆਪਣੀ ਉਮਤ ਨੂੰ ਨਹੀਂ ਦੇ ਸਕਿਆ। ਇਸ ਨੂੰ ਫਿਰ ਧਿਆਨ ਨਾਲ, ਕਿਹੜੀ ਦਾਤ? ਇੱਕ ਤਾਂ ਸਰਬ ਵਿਆਪਕ ਕਰ ਦਿੱਤੇ ਪੰਜ ਪਿਆਰੇ। ਜੇ ਗੁਰੂ ਸਾਹਿਬ ਚਰਨ ਚਰਨ ਪੌਲ ਦਿੰਦੇ ਨੇ, ਗੁਰੂ ਗੋਬਿੰਦ ਸਿੰਘ ਇਕੱਲੇ ਨੇ, ਵਾਹਿਗੁਰੂ ਸਰੀਰਕ ਤੌਰ ਤੇ ਕਹਿ ਰਿਹਾ, ਉਂਝ ਗੁਰੂ ਸ਼ਬਦ ਹੁੰਦਾ, ਗੁਰੂ ਤਾਂ ਸਰੀਰ ਤੋਂ 1708 ਤੋਂ ਬਾਅਦ ਕਿਹੜੇ ਗੁਰੂ ਗੋਬਿੰਦ ਸਿੰਘ ਦੇ ਤੁਰ ਗਏ ਹੋਏ। ਪਰ ਉਸ ਵਕਤ ਜਿਹੜੀ ਇੱਕ ਥਾਂ ਤੇ ਖੇਡ ਵਾਪਰਦੀ ਸੀ, ਉਹਨੂੰ ਸਰਵ ਵਿਆਪਕ ਕਰ ਦਿੱਤਾ। ਪੰਜਾਂ ਨੂੰ ਅੰਮ੍ਰਿਤ ਦੇ ਕੇ ਆਪ ਲਿਆ ਤੇ ਨਾਲ ਕਿਹਾ, ਖਾਲਸਾ ਜੀ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ। ਕਹਿੰਦੇ ਅੱਜ ਤੱਕ ਗੁਰੂ ਵੱਖਰਾ, ਅੱਜ ਮੈਂ ਖਾਲਸੇ ਨੂੰ ਗੁਰੂ, ਤੇ ਜਦੋਂ ਮੈਂ ਅੰਮ੍ਰਿਤ ਛਕਣ ਲੱਗਾ ਖਾਲਸਾ ਜੀ, ਮੈਂ ਚੇਲਾ ਬਣਨ ਲੱਗਾ ਵਾਂ। ਫਿਰ ਸੁਣਿਓ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ। ਖਾਲਸਾ ਗੁਰੂ, ਖਾਲਸਾ ਗੁਰੂ ਬਣ ਗਿਆ, ਗੁਰੂ ਖਾਲਸਾ ਬਣਨ ਲੱਗਾ। ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਜਿਹੜੇ ਅੱਜ ਕਹਿੰਦੇ ਆ ਨਾ ਜੀ ਅਸੀਂ ਬਿਲਕੁਲ ਅੰਦਰ ਦੀ ਸਫਾਈ ਹੈ ਜੀ, ਅਸੀਂ ਮਾੜਾ ਨਹੀਂ ਸੋਚਦੇ, ਅਸੀਂ ਬੁਰਾ ਨਹੀਂ ਬੋਲਦੇ, ਐਵੇਂ ਝੂਠ ਨਾ ਬੋਲੀ ਜੋ ਭੱਜਣ ਦੇ ਰਸਤੇ ਨੇ। ਅੰਮ੍ਰਿਤ ਵਿਧੀ ਵਿਧਾਨ ਹੈ ਆਤਮਾ ਨੂੰ ਪਰਮਾਤਮਾ ਤੱਕ ਲਿਜਾਣ ਦੇ ਲਈ। ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਦਿੱਤੀ।